ਸਤਨਾਮ ਸ੍ਰੀ Waheguru ਸਾਹਿਬ ਜੀਓ। ਰਾਗੁ ਆਸਾ ਮਹਲਾ ਪਹਿਲਾ ਪਟੀ ਲਿਖੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਸੈ ਸੋਏ ਸ੍ਰੇਸ਼ਟੋ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸੋਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤੋ ਪੜਿਆ ਰਹਾਉ। ਈਵੜੀ ਆਦਿ ਪੁਰਖ ਹੈ ਦਾਤਾ, ਆਪੇ ਸਚੈ ਸੋਈ। ਇਹਨਾਂ ਅੱਖਰਾਂ ਮੈਂ ਜੋ ਗੁਰੂ ਬੂਝੈ, ਤਿਸ ਸਿਰ ਲੇਖ ਨ ਹੋਈ। ਊੜੈ ਉਪਮਾ ਤਾ ਕੀ ਕੀਜੈ, ਜਾਂ ਕਾ ਅੰਤ ਨਾ ਪਾਇਆ। ਸੇਵਾ ਕਰਹਿ ਸੇਈ ਫਲ ਪਾਵੈ, ਜਿਨੀ ਸਾਈ ਕਮਾਇ। ਗੰਗੇ ਗਿਆਨ ਬੂਝੈ ਜੇ ਕੋਈ, ਪੜਿਆ ਪੰਡਤ ਸੋਈ। ਸਰਬ ਜੀਆਂ ਮੈਂ ਏਕੋ ਜਾਣੈ, ਤਾਂ ਹਉਮੈ ਕਹੈ ਨਾ ਕੋਈ। ਕੱਕੈ ਕੇਸ ਪੁੰਡਰ ਜਬ ਹੂਏ, ਵਿਣ ਸਾਬੂਣੈ ਉਜਲਿਆ। ਜਮ ਰਾਜੇ ਕੇ ਹੇਰੂ ਆਏ, ਮਾਇਆ ਕੇ ਸੰਗਲ ਬੰਧ ਲਿਆ। ਖੱਖੈ ਖੁੰਦ ਕਾਰ ਸਾਹ ਆਲਮ, ਕਰ ਖਰੀਦੋ ਜਿਨ ਖਰਚੋ ਦੀਆ। ਬੰਧਨ ਜਾਂ ਕੈ ਸਭ ਜਗ ਬਾਂਧਿਆ, ਅਵਰੀ ਕਾ ਨਹੀਂ ਹੁਕਮ ਪਿਆ। ਗੱਗੈ ਗੋਏ ਗਾਇ ਜਿਨ ਛੋਡੀ, ਗੱਲੀ ਗੋਬਿੰਦ ਗਰਭ ਪਿਆ। ਘਾੜ ਭਾਂਡੇ ਜਿਨ ਆਵੀ ਸਾਜੀ, ਚਾਟਣ ਵਾਇ ਤਈ ਕੀਆ। ਘੱਗੈ ਘਾਲ ਸੇਵ ਜੇ ਪਕਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਬੁਰਾ ਭਲਾ ਜੇ ਸਾਮ ਕਰ ਜਾਣੈ, ਇਨ ਬੇਦੋ ਸਾਹਿਬ ਰਮਤੋ ਰਹਿ। ਚੱਚੈ ਚਾਰ ਵੇਦ ਜਿਨ ਸਾਜੇ, ਚਾਰੇ ਖਾਣੀ ਚਾਰ ਜੁਗੈ। ਜੁਗ ਜੁਗ ਜੋਗੀ ਖਾਣੀ ਭੋਗੀ, ਪੜਿਆ ਪੰਡਤ ਆਪ ਥੀਆ। ਛਛੈ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ। ਭਰਮ ਭਾਇ ਭੁਲਾਇਨ ਆਪੇ, ਤੇਰਾ ਕਰਮ ਹੋਆ ਤਿਨ ਗੁਰੂ ਮਿਲਿਆ। ਜੱਜੈ ਜਾਨ ਮੰਗਤ ਜਨ ਜਾਚੈ, ਲਖ ਚੌਰਾਸੀ ਭੀਖ ਭਵਿਆ। ਏਕੋ ਲੇਵੈ ਏਕੋ ਦੇਵੈ, ਅਵਰ ਨਾ ਦੂਜਾ ਮੈਂ ਸੁਣਿਆ। ਝੱਜੈ ਝੂਰ ਮਰੋ ਕਿਆ ਪ੍ਰਾਣੀ, ਜੋ ਕਿਛ ਦੇਣਾ ਸੋ ਦੇ ਰਿਆ। ਦੇਂਦੇ ਵੇਖੈ ਹੁਕਮ ਚਲਾਏ, ਜਿਉ ਜੀਆਂ ਕਾ ਰਿਜਕ ਪਿਆ। ਜਿਯ ਨਦਰ ਕਰੇ ਜਾਂ ਦੇਖਾ, ਦੂਜਾ ਕੋਈ ਨਾਹੀ, ਏਕੋ ਰਵ ਰਿਆ ਸਭ ਥਾਈ, ਏਕ ਵਸਿਆ ਮਨ ਮਾਹੀ। ਟਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੋਹਤ ਕੇ ਉਠ ਚਲਣਾ। ਜੂਐ ਜਨਮ ਨਾ ਹਾਰੋ ਆਪਣਾ, ਭਾਜ ਪੜੋ ਤੁਮ ਹਰ ਸਰਣਾ। ਠੱਠੈ ਠਾਂਡ ਵਰਤੀ ਤਿਨ ਅੰਤਰ, ਹਰ ਚਰਣੀ ਜਿਨ ਕਾ ਚਿਤ ਲਾਗਾ। ਚਿਤ ਲਾਗਾ ਸੇਈ ਜਨ ਤਰੇ, ਤਉ ਪ੍ਰਸਾਦੀ ਸੁਖ ਪਾਇਆ। ਡੱਡੈ ਡੰਭ ਕਰੋ ਕਿਆ ਪ੍ਰਾਣੀ, ਜੋ ਕੁਝ ਹੋਵਾ ਸੋ ਸਭ ਚੱਲਣਾ। ਤਿਸੈ ਸਰੇਵ ਤਾਂ ਸੋ ਪਾਵੋ, ਸਰਬ ਨਿਰੰਤਰ ਰਵ ਰਹਿਆ। ਢੱਡੈ ਢਾਇ ਉਸਾਰੈ ਆਪੇ, ਜਿਉ ਤਿਸ ਭਾਵੈ ਤਿਵੈ ਕਰੇ। ਕਰ ਕਰ ਵੇਖੈ ਹੁਕਮ ਚਲਾਏ, ਤਿਹ ਨਿਤਾਰੇ ਜਾਂ ਕੋ ਨਜ਼ਰ ਕਰੇ। ਅਣਾਣੈ ਰਮਤ ਰਹਿ ਕੜੇ ਅੰਤਰ, ਹਰ ਗੁਣ ਗਾਵੇ ਸੋਈ। ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨ ਹੋਈ। ਤਤੈ ਤਾਰੂ ਭਵਜਲ ਹੋਵਾ, ਤਾਂ ਕਾ ਅੰਤ ਨਾ ਪਾਇਆ। ਨਾ ਤਾਰੋ ਨਾ ਤੁਲਹਾ ਹਮ ਬੂੜ ਸੋ, ਤਾਰ ਲੇਹ ਤਾਰਨ ਰਾਇ। ਤਥੈ ਥਾਨ ਸਨੰਤਰ ਸੋਈ, ਜਾਂ ਕਾ ਕੀਆ ਸਭ ਹੋਆ। ਕਿਆ ਭਰਮ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ। ਦੱਦੈ ਦੋਸ ਨਾ ਦਿਓ ਕਿਸੈ, ਦੋਸ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਤਦੈ ਧਾਰ ਕਲਾ ਜਿਨ ਛੋਡੇ, ਹਰ ਚੀਜੀ ਜਿਨ ਰੰਗ ਕੀਆ। ਤਿਹ ਦਾ ਦੀਆ ਸਭਨੀ ਲੀਆ, ਕਰਮੀ ਕਰਮੀ ਹੁਕਮ ਪਿਆ। ਨੰਨੈ ਨਾ ਭੋਗਨ ਭੋਗੈ, ਨਾ ਡੀਠਾ ਨਾ ਸੰਭਲਿਆ। ਗੱਲੀ ਹੋ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਪੱਪੈ ਪਾਤਸ਼ਾਹ ਪਰਮੇਸ਼ਰ, ਵੇਖਣ ਕੋ ਪ੍ਰਪੰਚ ਕੀਆ। ਦੇਖੈ ਬੂਝੈ ਸਭ ਕੇ ਜਾਣੈ, ਅੰਤਰ ਬਾਹਰ ਰਵ ਰਹਿਆ। ਫਫੈ ਫਾਹੀ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸਰਨਾਗਤ ਭਜ ਪਿਆ। ਬੱਬੈ ਬਾਜੀ ਖੇਲਣ ਲਾਗਾ, ਚੌਪੜ ਕੀਤੇ ਚਾਰ ਜੁਗਾ। ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਭੱਬੈ ਭਾਲੈ ਸੇ ਬਲ ਪਾਵੈ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਮਨ ਮੁਖ ਫਿਰੈ ਨਾ ਚਿਤੈ ਮੂੜੇ, ਲਗ ਚੌਰਾਸੀ ਫੇਰੋ ਪਿਆ। ਮੰਮੈ ਮੋਹ ਮਰਨ ਮਦ ਸੂਦਨ, ਮਰਨ ਭਿਆ ਤਾ ਚੇਤਵਿਆ। ਕਾਇਆ ਭੀਤਰ ਅਵਰੋ ਪੜਿਆ, ਮੰਮਾ ਅੱਖਰ ਵੀਸਰਿਆ।
ਜੀਐ ਜਨਮ ਨ ਹੋਵੇ ਕਦਹੀ, ਜੇ ਕਰ ਸਚ ਪਛਾਣੈ। ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਰਾਰੈ ਰਾਵ ਰਿਆ ਸਭ ਅੰਤਰ, ਜੇਤੇ ਕੀਏ ਜੰਤਾ। ਜੰਤੋ ਪਾਏ ਧੰਦੇ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਲੱਲੇ ਲਾਏ ਧੰਦੈ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਖਾਣਾ ਪੀਣਾ ਸਾਮ ਕਰ ਸਹਿਣਾ, ਭਾਣੈ ਤਾ ਕੈ ਗੁਣ ਪਿਆ। ਹੋਵੈ ਵਾਸ ਦਿਓ ਪਰਮੇਸ਼ਰ, ਵੇਖਣ ਕੋ ਜਿਨ ਵੇਖ ਕੀਆ। ਵੇਖੈ ਚਾਖੈ ਸਭ ਕੇ ਜਾਣੈ, ਅੰਤਰ ਬਾਹਰ ਰਵ ਰਹਿਆ। ਰਾੜੈ ਰਾੜ ਕਰੈ ਕਿਆ ਪ੍ਰਾਣੀ, ਤਿਸੈ ਧਿਆਉ ਜੇ ਅਮਰ ਹੋਵਾ। ਤਿਸੈ ਧਿਆਉ ਸਹਿ ਸਮਾਵ, ਉਸ ਵਿਟੋ ਕੁਰਬਾਨ ਕੀਆ। ਹਾਂ ਹੈ ਹੋਰ ਨ ਕੋਈ ਦਾਤਾ, ਜੀਉ ਪਾਏ ਜਿਨ ਰਿਜ਼ਕ ਦੀਆ। ਹਰ ਨਾਮ ਧਿਆਵੋ ਹਰ ਨਾਮ ਸਮਾਵੋ, ਅਨਦਿਨ ਲਾਹਾ ਹਰ ਨਾਮ ਲੀਆ। ਆਇੜੈ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਕਰੇ ਕਰਾਏ ਸਭ ਕੇ ਜਾਣੈ, ਨਾਨਕ ਸਾਇਰ ਏਵ ਕਹਿਆ। ਕਰੇ ਕਰਾਏ ਸਭ ਕੇ ਜਾਣੈ, ਨਾਨਕ ਸਾਇਰ ਏਵ ਕਹਿਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru.